ਕੀ ਤੁਸੀਂ ਜਾਣਦੇ ਹੋ ਕਿ ਸੱਪ ਅਤੇ ਨਿਉਲੇ ਦੀ ਦੁਸ਼ਮਣੀ ਪਿੱਛੇ ਇੱਕ ਖੂਬਸੂਰਤ ਦੋਸਤੀ ਦਾ ਰਾਜ਼ ਲੁਕਿਆ ਹੈ? ਦੇਖੋ ਇਸ ਕਹਾਣੀ ਵਿੱਚ ਕੀ ਹੋਇਆ। ਇੱਕ ਸਮੇਂ ਦੀ ਗੱਲ ਹੈ, ਇੱਕ ਜ਼ਹਿਰੀਲਾ ਸੱਪ ਅਤੇ ਇੱਕ ਨਿਉਲਾ ਬਹੁਤ ਚੰਗੇ ਦੋਸਤ ਸਨ। ਇੱਕ ਦਿਨ ਸੱਪ ਨੇ ਇੱਕ ਜਾਦੂਈ ਫੁੱਲ ਖਾ ਲਿਆ, ਜਿਸ ਨਾਲ ਉਹਦਾ ਜ਼ਹਿਰ ਵੱਧ ਗਿਆ। ਨਿਉਲੇ ਨੇ ਉਸ ਦੀ ਜਾਨ ਬਚਾਈ ਅਤੇ ਉਹਨਾਂ ਦੀ ਦੋਸਤੀ ਹੋਰ ਵੀ ਪੱਕੀ ਹੋ ਗਈ। ਪਰ ਇੱਕ ਭਿਆਨਕ ਤੂਫਾਨ ਵਿੱਚ ਸੱਪ ਨੇ ਆਪਣੀ ਜਾਨ ਬਚਾਉਣ ਲਈ ਨਿਉਲੇ ਨੂੰ ਛੱਡ ਦਿੱਤਾ। ਨਿਉਲੇ ਦਾ ਦਿਲ ਟੁੱਟ ਗਿਆ। ਇਸ ਬੇਵਫਾਈ ਨੇ ਉਹਨਾਂ ਦੀ ਦੋਸਤੀ ਨੂੰ ਸਦਾ ਲਈ ਦੁਸ਼ਮਣੀ ਵਿੱਚ ਬਦਲ ਦਿੱਤਾ। ਸੋਚੋ, ਕਿਹੜੀ ਚੀਜ਼ ਨੇ ਉਹਨਾਂ ਦੀ ਦੋਸਤੀ ਤੋੜ ਦਿੱਤੀ? ਕੀ ਸੱਪ ਨੇ ਸਹੀ ਕੀਤਾ? ਪੂਰੀ ਕਹਾਣੀ ਜਾਣਨ ਲਈ ਸਾਡੀ ਲੰਬੀ ਵੀਡੀਓ ਜ਼ਰੂਰ ਦੇਖਿਓ ਤੇ ਇੱਦਾਂ ਦੀਆਂ ਹੋਰ Gallan Kahaniyan ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।